ਚੁੱਕੇ ਸਾਰੇ ਲਓ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ, ਤੁਸੀਂ ਜਿਹੜਾ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰਦੇ ਆ, ਤੇ ਵੀ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਚੱਲ ਰਿਹਾ ਜੀ ਕੰਮ, ਭੈਣ ਗਈ ਵੀ ਤੁਸੀਂ ਦੇਖਿਆ, ਬਹੁਤ ਸਾਰਾ ਪਿਆਰ ਦਿੱਤਾ ਪਿਛਲੀ ਵੀਡੀਓ ਨੂੰ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜਿਨ੍ਹਾਂ ਨੇ ਨਹੀਂ ਕਰਿਆ। ਤੇ ਬਾਕੀ ਅੱਜ ਜਾ ਰਹੇ ਜੀ ਜੈਸਮੀਨ ਨੂੰ ਮਿਲਣ ਜਾਣਾ ਸਾਰੇ ਪਰਿਵਾਰ ਨੇ, ਜਿਹਨੂੰ ਕਹਿ ਦਿੰਦੇ ਆ ਵੀ ਮਿਲਣੀਆਂ ਕਰਨੀਆਂ। ਸੋ ਅਸੀਂ ਤਾਂ ਗਏ ਨਹੀਂ, ਤੇ ਚਾਚੇ ਤਾਏ ਬਾਈ ਸਾਰੇ ਹੀ, ਨਾਨਕੇ ਮਾਸੀ, ਇਹ ਇੱਕ ਹੁੰਦਾ ਵੀ ਚਲੋ ਕੁੜੀ ਦਾ ਜਿਹੜਾ ਘਰ ਬਾਰ ਆ ਉਹ ਦੇਖਣਾ ਹੁੰਦਾ। ਤੇ ਬਾਕੀ ਮੈਂ ਜਾ ਰਿਹਾ ਜੀ ਇੱਧਰ, ਤੇ ਪਰਮ ਦੀ ਮੰਮੀ ਤੇ ਮੈਂ। ਜਸ਼ਨ ਗਈ ਵੀ ਆ ਜੀ, ਅੱਜ ਸੰਡੇ ਦਾ ਦਿਨ ਹੈ। ਕੱਲ੍ਹ ਰਜਵੰਤ ਭੈਣ ਕੋਲ ਗੇੜਾ ਵੱਜਿਆ ਤਾ, ਉਹ ਸਾਡਾ ਜਿਹੜਾ ਛੋਟਾ ਭਾਣਜਾ ਜੀ ਮਨਸੁਖ ਜੋਤ, ਉਹਦੇ ਨਾਲ ਵੀ ਤੁਹਾਨੂੰ ਪਤਾ ਹੈ ਬੱਚੀ ਆ, ਸਾਰਿਆਂ ਨੂੰ ਪਿਆਰ ਕਰਦੇ ਬੱਚੇ। ਸੇ ਦੂਈ ਭੂਆ ਕੋਲ ਗਈ ਵੀ ਹੈ ਜੀ। ਤੇ ਬਾਕੀ ਬਾਈ ਸਾਰੇ ਲੱਗੇ ਹੋਏ ਆ, ਸਾਰਿਆਂ ਨਾਲ ਮਿਲਾ ਦੇਣਾ। ਕੈਮਰਾਮੈਨ ਬਣੀ ਵੀ ਹਰਜੀਤ, ਉਹਦੇ ਨਾਲ ਵੀ ਤੁਹਾਨੂੰ ਮਿਲਾਉਂਗਾ, ਪਰਮ ਨਾਲ ਵੀ ਮਿਲਾ ਦਿੰਦਾ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਬਾਈ ਮਿਲੋ ਇੱਧਰ ਸਰਦਾਰਨੀ ਨੂੰ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਫੁੱਲ ਟੌਰ ਕੱਢੀ ਵੀ।
ਹਾਂਜੀ।
ਤੇ ਇੱਧਰ ਬਾਈ ਬੰਦੇ ਨੂੰ ਮਿਲੋ। ਸਤਿ ਸ਼੍ਰੀ ਅਕਾਲ ਬਾਈ। ਅੱਜ ਇਹ ਆਪਣੀ ਪਾ ਲਈ ਨੇ ਚਾਂਦੀ ਦੀ ਚੈਨ। ਕਿੱਥੇ ਨੂੰ ਚੱਲਿਆ? ਜੈਸਮੀਨ ਦੀਦੀ ਨੂੰ ਮਿਲਣ।
ਹਾਂਜੀ।
ਜਸ਼ਨ ਗਈ ਵੀ ਬਾਈ ਬੂਆ ਕੋਲ ਹਨਾ।
ਹਾਂਜੀ।
ਉਹ ਲੁੱਟ ਰਹੀ ਮੌਜਾਂ, ਉਹ ਰਹਿ ਗਈ ਅੱਜ। ਕਿਹਾ ਤਾਂ ਉਹਨੂੰ ਵੀ ਕੱਲ ਰਹਿ ਜਾ, ਪਰ ਉਹ ਰਹੀ ਨਹੀਂ ਹੈਗੀ।
ਹਾਂਜੀ।
ਚੱਲੀਏ ਫਿਰ? ਚਲੋ ਬਾਈ, ਗੱਡੀ ਸਾਡੀ ਉੱਧਰ ਪੂਰੀ ਤਿਆਰ ਬਰ ਤਿਆਰ ਵੀ ਅਸੀਂ ਹੁਣ ਲੇਟ ਹੋ ਰਹੇ ਆ ਪੂਰੇ। ਇੱਧਰ ਅਮਨ ਵੀ ਆ ਗਿਆ ਗੇਟ ਖੋਲ੍ਹਣ ਨੂੰ, ਖੋਲ੍ਹ ਦੇ ਲੈ ਬਈ। ਲੋ ਬਾਈ, 0092 ਸਾਹਮਣੇ ਵੀ ਖੜੀ ਆ ਹੈ।
ਹਾਂਜੀ ਹਾਂ।
ਆਪਣੀ ਗੱਡੀ ਵੀ 0092 ਆ।
ਹਾਂਜੀ।
ਬਾਈ ਸਾਰਾ ਹੀ ਪਰਿਵਾਰ, ਹੁਣ ਆਪਾਂ ਨੇ ਬਾਹਰ ਨਿਕਲਣਾ ਨਹੀਂ। ਉੱਧਰ ਬਾਈ ਸਾਰੇ ਆਪਣੀ ਮੌਜ ਮਸਤੀ 'ਚ ਲੱਗੇ ਹੋਏ ਆ। ਹਾਂ ਹਨਾ ਹਰਜੀਤ?
ਹਾਂਜੀ।
ਆਪਣੀ ਆਪਣੀ ਮੌਜ ਮਸਤੀ 'ਚ, ਆਪਾਂ ਗੱਡੀ 'ਚ ਬੈਠੇ ਹੈਂ।
ਇਕੱਠੇ ਹੋ ਗਏ ਸਾਰੇ। ਇਕੱਠੇ ਹੋ ਰਹੇ ਸਾਰੇ।
ਲੈ ਬਾਈ, ਚਲੋ ਮਹਾਰਾਜ ਇੱਕਣਾ ਹੀ ਪਰਿਵਾਰਾਂ 'ਚ ਚੜ੍ਹਦੀ ਕਲਾ ਰੱਖੇ ਨਾ।
ਹਾਂਜੀ ਹਾਂਜੀ, ਇਦਾਂ ਹੀ ਪ੍ਰੇਮ ਪ੍ਰੇਮ ਪਿਆਰ ਬਣਾਈ ਰੱਖੇ ਜੀ।
ਹੈਂ ਉਹ ਬਾਈ ਕਹਾ ਇੱਧਰ ਸ਼ਿਕਾਰੀ ਸ਼ਿਕਾਰੀ ਹੈਂ।
ਇਹ ਜਸ਼ਨ ਮਿਸ ਕਰ ਰਿਹਾ ਤਾ ਜੀ ਅੱਜ, ਜਸ਼ਨ ਸੰਡੇ ਕਰਕੇ ਭੈਣ ਕੋਲ।
ਥੋੜੇ ਜਿਹੇ ਲੇਟ ਹੋ ਗਏ, ਨਹੀਂ ਭੈਣ ਨੇ ਵੀ ਜਾਇਆ ਹੁਣ ਤਾਂ।
ਹਾਂਜੀ ਹਾਂ।
ਲੈ ਬਈ, ਉਹ ਬੰਦਾ ਵੀ ਆ ਗਿਆ ਮੋਟਰਸਾਈਕਲ ਪਰ ਘੁੰਮਦਾ ਫਿਰਦਾ, ਉਹ ਦੇਖੋ। ਹਾਂ ਠੀਕ ਨੇ, ਉਹਨੂੰ ਭਾਬੀਆਂ ਨੇ ਘੇਰ ਲੈਣਾ ਹਰਜੀਤ ਮੈਨੂੰ ਲੱਗਦੀ।
ਹਾਂਜੀ ਹਾਂਜੀ।
ਹੈਂ
ਮਜ਼ਾਕ ਕਰਦੇ ਰਹਿਣਾ, ਮੈਂ ਘੱਟ ਕਰਦੀ ਥੋੜਾ ਜਿਹਾ।
ਹਾਂ, ਤੇਰਾ ਹਿਸਾਬ ਕਿਤਾਬ ਕੁਛ ਹੋਰ ਹੈ।
ਹਾਂਜੀ।
ਠੀਕ ਹੈ ਨਾ? ਚਲੋ ਬਾਈ, ਆਪਾਂ ਤਾਂ ਹੁਣ ਗੱਡੀ 'ਚ ਖਿੱਚਦਾ ਕੰਮ ਬਾਈ, ਆਪਾਂ ਗੱਡੀ 'ਚ ਬੈਠੇ। ਠੀਕ ਹੈ।
ਹਾਂਜੀ, ਜਾਣਾ ਤਾਂ 10 ਮਿੰਟ ਲੱਗਣੇ ਆ ਜੀ, ਨੇੜੇ ਦੀ ਆਹੀ ਮੌਜ ਹੈ।
ਹਾਂ, 10 ਮਿੰਟ, 10 ਤੇ 15 ਮਿੰਟ ਬਾਈ।
10-15।
ਉਹ 'ਚ ਆ ਗਏ ਬਾਈ ਸਾਡੇ ਬਾਈ ਸਰਦਾਰ ਸਾਹਿਬ ਆ ਗਏ। ਲਓ ਬਾਈ, ਆ ਗਏ ਪਾਪਾ ਜੀ। ਹਾਂ ਹੂੰ ਹਾਂ, ਪਾਪਾ ਜੀ ਨੂੰ ਵੀ ਮਿਲਾਉਂਦਾ। ਪਾਪਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ ਲਓ, ਉਹ ਕਰਨ, ਸਤਿ ਸ਼੍ਰੀ ਅਕਾਲ। ਸੱਬੂ, ਸਤਿ ਸ਼੍ਰੀ ਅਕਾਲ। ਇਹ ਤੁਹਾਡੇ ਸਾਰੇ ਆਪਣੇ ਆਪਣੇ ਉਹਦੇ 'ਚ ਮਸਤ ਕੰਮ 'ਚ, ਤੇ ਹੁਣ ਸਰੇ ਜਾ ਕੇ ਹੀ ਮਿਲਾਂਗੇ। ਆ ਗਈ ਬਈ ਹਰਜੀਤ। ਚਾ ਐਡਜਸਟਮੈਂਟ ਹੋ ਰਹੀ ਹੈ। 0092 ਦਾ ਮੈਨੂੰ ਲੱਗਦੀ ਬੁੱਕ ਹੈ, ਭਰ ਗਈ। ਹਾਂ ਲਓ, ਆ ਗਏ, ਆ ਗਏ, ਆ ਗਏ, ਆ ਗਏ, ਸਾਰੇ ਪਰਿਵਾਰ ਆ ਗਏ। ਉਹ ਕੱਲੀਓ ਭੱਜੀ ਫਿਰਦੀ ਜੀ ਸ਼ੱਬੂ ਉਧਰ।
ਕੱਲੇ ਕੱਲੇ ਘੁੰਮ ਫਿਰੂ ਘੁੰਮਣਾ।
ਹੈਂ, ਮੈਂ ਕੋਲ ਗਈ ਆ ਉਹ।
ਆ ਤਾਂ ਜਾਣੇ ਜੀ, ਗੱਡੀਆਂ ਬੜੀਆਂ ਨੇ ਸਾਰੀਆਂ।
ਮੈਂ ਕੋ ਗਈ ਆ ਹੁਣ।
ਹਾਂ, ਆ ਜਾਣੇ ਸਾਰੇ ਹੀ, ਆਉਣ ਦਾ ਤਾਂ ਕੋਈ ਚੱਕਰ ਨਹੀਂ ਹੈਗਾ। ਚਲੋ ਬਾਈ।
ਨਹੀਂ ਆਉਂਗੇ, ਗੱਡੀ ਹੋਰ ਕੱਢ ਲਾਂਗੇ, ਖੜੀ ਨਹੀਂ ਹੈ।
ਨਾ ਨਾ, ਗੱਡੀਆਂ ਜੀ ਬਹੁਤ ਜੀ, ਉਹ ਬੜੀ ਗੱਡੀ ਆਪਣੀ ਆ, ਦੋਏ ਗੱਡੀਆਂ ਜੀ ਨੇ, ਉਹ ਕੱਲੀ ਗੱਡੀ ਦੇ ਵਿੱਚ ਹੈ ਲਿਜਾਣ ਦੀ।
ਹਾਂਜੀ ਹਾਂ, ਉਹ ਜ਼ਿਆਦਾ।
ਹਾਂ, ਉਹ ਬੜੀ ਗੱਡੀ।
ਟੋਫੀ।
ਇਹ ਆ ਗਈ ਵੀ ਇੱਧਰ ਇਹਨੂੰ ਕਰ ਰਿਹਾ ਤੰਗ ਜਸਵੀਰ ਬਾਈ। ਹਾਂ ਬੱਗੂ, ਮੇਰੇ ਨਾਲ ਆ ਜਾ। ਨਹੀਂ, ਉਧਰ ਮੈਕ ਘੁੰਮ ਰਿਹਾ। ਮੈਕ ਉਹਨੂੰ ਵੀ ਛੇੜਨਾ। ਚਲੋ ਚਲੋ ਫਿਰ। ਹਾਂ, ਛੇੜ, ਚਲੋ ਚੰਗਾ ਮੈਂ ਓਕੇ। ਲੋ ਬਾਈ, ਜਾ ਰਹੇ ਆ, 10 ਮਿੰਟਾਂ ਦਾ ਰਾਹ। ਮੂਹਰੇ ਜਾ ਰਹੀ ਆ ਬਾਈ ਥਾਰ, ਉਹ ਤੇ ਮੂਹਰੇ ਨੋਵਾ, ਪਿੱਛੇ ਬਾਈ ਆਪਾਂ ਸਭ ਤੋਂ ਪਿੱਛੇ ਆਰਾਮ ਦੇ ਨਾਲ।
ਹਾਂ, ਸਵਾਰੇ।
ਬਸ 10 ਮਿੰਟ ਦਾ ਹੀ ਰਾਹ ਹੈ ਨਾ ਜੀ। ਲੋ ਬਾਈ, ਪਹੁੰਚ ਚੁੱਕੇ ਆ ਘਰ। ਮੂਹਰੇ ਵੀ ਤੇਲ ਚੋ ਰਹੇ ਹੋਣੇ ਆ। 10 ਮਿੰਟਾਂ ਦਾ ਰਾਹ ਤਾਂ। ਹਾਂ ਬਈ, ਥੱਕਿਆ ਤਾਂ ਨਹੀਂ?
ਥੱਕ ਗਿਆ ਯਾਰ।
ਥੱਕ ਗਿਆ।
ਇਹਨੂੰ ਪਾਣੀ ਪਿਲਾਓ ਠੰਡਾ ਜਿਹਾ।
ਇਹਨੂੰ ਪਾਣੀ ਪਿਲਾਉਂਦੇ ਆ। ਚਲੋ ਬਾਈ, ਚੱਲ ਪਏ। ਲੋ ਭਾਈ, ਆ ਗਏ ਮਿਲਣ ਸਾਰੇ। ਹੈਂ,
ਇਹ ਲੱਗੂਗਾ, ਇਹ ਪਛਾਣ ਹੀ ਨਹੀਂ ਹੁੰਦੀ ਹੈ ਕਿ ਕਿੰਨੀ ਸੋਹਣੀ ਲੱਗਦੀ ਅੱਜ।
ਲੋ ਬਾਈ, ਬੈਠ ਚੁੱਕੇ ਆ ਸਾਰੇ। ਲੋ, ਸਤਿ ਸ਼੍ਰੀ ਅਕਾਲ ਕਰੋ ਪ੍ਰਵਾਨ। ਸਾਰੇ ਬਾਈ ਰਿਸ਼ਤੇਦਾਰ ਇਕੱਠੇ ਹੋਏ ਵੇ ਆ ਟੋਟਲੀ। ਚਲੋ ਬਾਕੀ ਬਾਈ ਉਧਰ ਪਰਮ ਆ ਜਾ ਪੁੱਤ, ਇਹਦਾ ਬਾਈ ਖਿਆਲ ਰੱਖਣਾ ਪੈਣਾ ਆਪਾਂ ਨੂੰ ਯਾਰ। ਆ ਜਾ ਉਰੇ ਨੂੰ ਆ ਜਾ, ਇਹਦਾ ਖਿਆਲ ਰੱਖਣਾ ਪੈਣਾ। ਲੈ ਲੈ, ਉਹ ਖੁੱਲਾ ਏ ਇਸ ਕਰ।
ਨਾ ਕਾਹ ਤੇ ਹੂੰ
ਇੱਕ ਟੌਰ ਹੈ, ਜੱਟ ਦੀ ਟੌਰ ਹੈ ਕਿ ਏਦਾਂ ਹੀ?
ਹਾਂ।
ਦੱਸ ਦੇ ਚਾਚੀ ਨੂੰ। ਆ ਗਿਆ ਜੱਟ ਦੀ ਟੌਰ ਹੈ।
ਉਦਾਂ ਉਦਾਂ। ਚਲੋ ਬਾਈ, ਲੋ ਬਾਈ, ਜਾਣ ਦੀ ਤਿਆਰੀ ਸਾਰੀ ਹੋਏ ਵੇ ਇਕੱਠੇ। ਤੇ ਇੱਧਰ ਖੜੇ ਆ, ਉੱਧਰ ਬਾਈ ਗੱਡੀਆਂ ਵੀ ਨਿਕਲ ਚੁੱਕੀਆਂ ਆਪਣੀਆਂ। ਇੱਧਰ ਆਓ ਗੱਡੀ ਖੜ ਗਈ ਬਾਈ, ਤੇ ਆਪਣੀ ਗੱਡੀ ਬਾਈ ਉਹ ਖੜ ਗਈ ਸਾਹਮਣੇ। ਜਸਵੀਰ ਬਾਈ ਵਾਲੀ ਵੀ ਮੁੜਿਆ ਹੀ ਉਹ। ਤੇ ਆ ਲੋ ਆ ਕੇ ਖੜ ਗਈ ਬਾਈ। ਇੱਕ ਬਾਈ ਗੱਡੀ ਉਹ 0092, ਇੱਕ ਗੱਡੀ ਉਹ 0092। ਵਾਹ, ਨੰਬਰ ਬੜੇ ਸੇਮ ਸੇਮ। ਚਲੋ ਬਾਈ, ਸਾਰੇ ਇਕੱਠੇ ਤੇ ਚਲੋ। ਲੋ ਬਾਈ, ਪਹੁੰਚ ਗਏ ਘਰ। ਵੀ ਤੁਹਾਤੇ ਮਾਫੀ ਚਾਹੁੰਦੇ ਆ ਵੀ ਥੋੜ੍ਹਾ ਹੀ ਉੱਥੇ ਸ਼ੂਟ ਕਰਿਆ। ਚਲੋ ਬਾਈ, ਵੀ ਆਪਾਂ ਆਪਣਾ ਆਪਣੇ ਕੰਮ 'ਚ ਲੱਗੇ, ਉੱਥੇ ਰਿਸ਼ਤੇਦਾਰਾਂ ਕੋਲ ਗਏ ਤੇ ਸੋ ਉਹਨਾਂ ਨਾਲ ਬਾਈ ਕਾਰੋਬਾਰ ਦੇਖਿਆ ਉੱਥੇ ਪ੍ਰਾਹੁਣੇ ਦਾ ਸਾਰਾ ਵਧੀਆ ਹੈ ਬਾਈ। ਆਪਣਾ ਵੀ ਫਾਰਮ ਆ ਉਹਨਾਂ ਦਾ, ਆਪਣਾ ਮੱਝਾਂ ਦਾ ਵੀ ਦੁੱਧ ਪਾਉਂਦੇ ਆ, ਠੀਕ ਲੱਗਿਆ, ਮਿਹਨਤ ਕਰਦੇ ਆ ਵਧੀਆ। ਅਤੇ ਬਾਕੀ ਬਾਈ ਜਦ ਨੂੰ ਹੁਣ ਆਏ ਸਾਡੇ ਕੋਲ ਜਸ਼ਨ ਵੀ ਪਹੁੰਚ ਗਈ, ਜਸ਼ਨ ਨਾਲ ਵੀ ਤੁਹਾਨੂੰ ਮਿਲਾ ਦੇਣਾ। ਪਹਿਲਾਂ ਬਾਈ ਸਰਦਾਰਨੀ ਨੂੰ ਮਿਲੋ। ਹਾਂ ਬਾਈ, ਵਧੀਆ ਲੱਗਿਆ ਕੁੜੀ ਰਾਣੀ ਦਾ ਘਰ?
ਹਾਂਜੀ ਹਾਂਜੀ, ਘਰ ਤਾਂ ਬਹੁਤ ਸੋਹਣਾ ਹੈ ਜੀ, ਫੈਮਿਲੀ ਮੈਂਬਰ ਵੀ ਨਾਈਸ ਨੇ ਸਾਰੇ।
ਵਧੀਆ।
ਹਾਂਜੀ, ਵਧੀਆ ਹੈ ਜੀ।
ਠੀਕ ਹੈ ਨਾ?
ਹਾਂਜੀ, ਤੇ ਮੱਝਾਂ ਮੁੱਝਾਂ ਤਾਂ ਅਸੀਂ ਵੀ ਦੇਖ ਆਏ ਜੀ ਘੁੰਮ ਫਿਰ ਕੇ ਸਾਰਾ।
ਨਾ ਸਾਰੇ ਹੀ ਦੇਖਿਆ, ਸਾਰੇ ਹੀ ਉਹਨਾਂ ਨੇ ਦਿਖਾਈ ਆ ਬਾਈ ਜਗ੍ਹਾ, ਕੋਈ ਚੀਜ਼ ਦੀ ਤੋਟ ਨਹੀਂ ਰੱਖੀ ਹੈ ਨਾ।
ਹਾਂਜੀ ਹਾਂਜੀ, ਸਾਰੀ ਉਹਨਾਂ ਨੇ ਆਪਣੇ ਖੇਤ ਖੂਤ ਸਾਨੂੰ ਦਿਖਾ ਤੇ ਖੜਾ ਕੇ।
ਮਕਾਨ ਜ਼ਮੀਨ 'ਚ ਉਹਨਾਂ ਦਾ, ਜ਼ਮੀਨ 'ਚ ਮਕਾਨ ਹੈ, ਸਾਹਮਣੇ ਉਹਨਾਂ ਦੇ ਖੇਤ ਹੈ।
ਹਾਂਜੀ ਹਾਂਜੀ। ਹਾਂਜੀ, ਪਤਾ ਹੀ ਨਹੀਂ ਲੱਗਿਆ ਕਦੋਂ 4-5 ਘੰਟੇ ਲਾ ਬੀਤ ਗਏ ਵਿੱਚ ਹੀ।
ਅਤੇ ਹਾਂ, ਇੱਧਰ ਮਿਲੋ ਬਾਈ, ਜਸ਼ਨ ਆ ਗਈ ਬੂਆ ਕੋਲ ਤੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤਾਂ ਹੈਗੀ ਆ, ਰਹਿ ਗਈ ਫਾਡੀ।
ਕਿੱਥੇ ਦੀ?
ਹਾਂ, ਫਾਡੀ ਰਹਿ ਗਈ, ਕੁਛ ਖਾਣ ਨੂੰ ਨਹੀਂ ਹੈ।
ਉਹ ਪਾਰਟੀ ਨਹੀਂ ਜੀ ਰਹੀ ਹੈਗੀ, ਪਾਰਟੀ ਨਹੀਂ ਜੀ ਰਹਿੰਦੀ ਹੈਗੀ, ਚਾਚੇ ਨੇ ਕਰਤਾ ਇਹਦਾ ਹੀਲਾ ਵਿੱਚ ਦੇ।
ਲੈ ਜਸ਼ਨ ਕਰਤਾ।
ਹਾਂਜੀ।
ਕਾਹਦਾ?
ਪੀਜ਼ੇ ਦਾ।
ਲੈ ਬਈ ਪੀਜ਼ਾ ਬਾਈ, ਮੈਨੂੰ ਫੋਟੋਆਂ ਦਿਖਾ ਕੇ ਹਟੀ ਆ ਇਹ ਪੀਜ਼ੇ ਦੀਆਂ।
ਦੋਏ ਦੋਏ ਖਾ ਗਏ ਜੀ ਚੋਰੀ ਚੋਰੀ।
ਹੈਂ,
ਦੋਏ ਖਾ ਗਏ ਚੋਰੀ ਚੋਰੀ।
ਦੋਹੇ ਖਾ ਕੇ। ਉਹ ਦੇਖੋ ਬਾਈ ਉੱਧਰ।
ਜਦੋਂ ਕਿਹਾ ਫਿਰ ਕਹਿੰਦੇ ਤਾਂ ਪਨੀਰ ਵਾਲੇ ਪਕੌੜੇ ਖਾ ਕੇ ਆਏ ਆ।
ਹੈਂ,
ਜਦੋਂ ਮੈਂ ਕਿਹਾ ਵੀ ਸਾਨੂੰ ਨਹੀਂ ਰੱਖਿਆ, ਕਹਿੰਦੇ ਤਾਂ ਪਨੀਰ ਵਾਲੇ ਪਕੌੜੇ ਖਾਏ ਆਏ।
ਅੱਛਾ। ਹਾਂ ਬਈ ਚਾਚੇ, ਹੀਲਾ ਕਰਤਾ ਫਿਰ ਭਤੀਜੀ ਦਾ।
ਹਾਂ।
ਹੈਂ?
ਹਾਂ, ਪੂਰਾ ਖਾਧਾ।
ਹੈਂ, ਪੂਰਾ ਚਾਚੇ ਨੇ ਨਹੀਂ ਖਾਧਾ?
ਸਾਰਾ ਜਸ਼ਨ ਨੇ ਖਾਇਆ ਜੀ ਕਹਿੰਦੇ।
ਉਹ ਫਿਰ ਤਾਂ ਮੰਨ ਗਏ ਤੈਨੂੰ।
ਮੈਂ ਤਾਂ ਹੋਰ ਪਾਸੇ ਦੋ ਖਾਏ ਆ।
ਚਾਚਾ ਨਾ
ਚਾਚਾ ਫੁੱਲ ਤਾਂ ਹੀ ਨਹੀਂ ਦੇਖਿਆ।
ਤਾਹੀ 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 ਅੱਜ ਚਾਚਾ ਦੌਲ ਆ ਗਿਆ ਬਾਈ।
ਮੈਂ ਤਾਂ ਦੋ ਖਾਏ ਆ।
ਲੈ ਨਾ ਪਾਲਸ ਚੱਲ ਰਹੀ ਆ,
ਲਿਬੜੇ ਵੇ ਤੇ ਥੋੜੇ।
ਇਹ ਚੱਲ ਰਹੀ ਬਾਈ ਪਾਣੀ ਵਾਲੀ ਪਾਲਸ। ਇੱਕ ਤਾਂ ਹੁੰਦੀ ਆ ਦੂਈ ਪਾਲਸ, ਉਹ ਪਾਣੀ ਵਾਲੀ ਪਾਲਸ ਚੱਲ ਰਹੀ ਆ।
ਪਾਣੀ ਵਾਲੀ ਚੱਲਦੀ।
ਹੈਂ
ਗੰਦੇ ਜਿਹੇ ਹੋ ਗਏ ਤੇ।
ਨਾ ਤੈਨੂੰ ਅੱਜ ਪੀਜ਼ਾ। ਅੱਛਾ, ਜਸ਼ਨ ਨੂੰ ਕਿਹਾ ਤਾਂ ਵੀ ਭੁੱਖਾ ਨਾ ਰਹੇ, ਵੀ ਭੁੱਖੀ ਨਾ ਰਹੇ ਮੇਰੀ ਭਤੀਜੀ। ਹੈ
ਪੀਜ਼ਾ ਹੋ ਗਿਆ ਇਹਦਾ।
ਪਰਮ ਨੂੰ ਤਾਂ ਬੁਲਾ ਕੇ ਲਿਆਈ। ਦੇਖੋ ਬਾਈ, ਪਰਮ ਆਉਂਦੀ ਸਾਰੇ।
ਪਰਮ ਨੇ ਵੀ ਦੱਸਤਾ ਇਹਨੂੰ ਸਾਰੀਆਂ, ਕਹਿੰਦਾ ਦੀਦੀ ਬਹੁਤ ਸਮਾਨ ਤਾਂ ਉੱਥੇ, ਆਈਸਕ੍ਰੀਮ ਵੀ ਤੀ, ਜਿਹੜਾ ਜਿਹੜਾ ਕੁਝ ਖਾ ਕੇ ਆਇਆ ਸਾਰਾ ਦੱਸਤਾ।
ਅੱਛਾ,
ਹਾਂ, ਉਹ ਦੱਸਦਾ ਬਈ ਸਾਰਾ ਕੁਛ।
ਤੈਨੂੰ ਵੀ ਦੱਸਤਾ।
ਆਈਸਕ੍ਰੀਮ, ਚੌਲ, ਦਾਲ, ਮਟਰ ਪਨੀਰ ਕਹਿੰਦਾ, ਰੋਟੀ।
ਹਾਂ, ਰੋਟੀ ਸਭ ਕੁਝ ਹੈ। ਲੋ ਲੋ ਬਾਈ, ਕਹਿੰਦਾ ਚਾਚਾ ਉਹਦਾ, ਕਹਿੰਦਾ ਮੈਨੂੰ ਸਾਰਾ ਕੁਝ ਦੱਸ ਛੱਡਿਆ ਪਰਮ ਨੇ।
ਸਭ ਕੁਝ ਦੱਸਦਾ।
ਲੈ ਬਈ, ਪਰਮ ਆ ਰਿਹਾ, ਦੇਖਿਓ ਹੁਣ। ਇਹ ਕੱਪੜੇ ਖੋਲਤੇ ਤੇ ਉਹਨੇ ਟੀਵੀ ਪਰ ਮਸਤ ਹੋ ਗਿਆ ਤਾਂ ਹਨਾ।
ਹਾਂਜੀ।
ਠੀਕ ਨੀ ਬਾਈ, ਸਾਨੂੰ ਬਹੁਤ ਮਹਿਸੂਸ ਦਿੱਤਾ ਵੀ ਸਾਡੀ ਜਸ਼ਨ ਹੀ ਗਈ ਨਹੀਂ, ਪਰ ਜਸ਼ਨ ਦਾ ਸਾਨੂੰ ਪਤਾ ਨਹੀਂ ਤਾਂ ਪੇਟ।
ਚਲੋ ਐ ਵੀ ਨੇੜੇ ਆ ਜੀ ਜਸ਼ਨ ਨਾਲ ਫਿਰ ਗੇੜਾ ਮਰਾ ਲਿਆਉਂਗੇ।
ਹਾਂ, ਆ ਜਾ ਪੁੱਤਰਾ। ਉਹ ਲੈ ਪੈਂਟੇ ਰਹਿ ਗਈ ਉਹਦੀ। ਆ ਜਾ, ਆ ਜਾ, ਆ ਜਾ, ਛੇਤੀ ਆ ਜਾ।
ਹਾਂ, ਕਿੱਥੇ ਜਾ ਕੇ ਆਇਆ?
ਦੱਸ ਚਾਚ ਕਿੱਥੇ?
ਕਾਰ।
ਕਿਹਦੇ ਘਰ ਗਿਆ ਤੇ?
ਪੌਣੇ ਦੇ।
ਕਿਹਦੇ?
ਪੌਣੇ ਦੇ।
ਪ੍ਰਾਹੁਣੇ ਦੇ ਘਰ।
ਇੱਧਰ ਨੂੰ ਦੱਸ, ਕਿਹਦੇ ਘਰ ਗਏ ਤੇ?
ਪੌਣੇ ਦੇ।
ਪ੍ਰਾਹੁਣੇ ਦੇ ਘਰ।
ਲੈ ਤੇਰਾ ਤਾਂ ਜੀਜਾ ਏ ਪਰਾਹੁਣਾ।
ਉਹ ਕਿਆ ਕਿਆ ਮਿਲਿਆ ਖਾਣ ਨੂੰ?
ਦੱਸ ਦੇ ਕਿਆ ਖਾਣ ਨੂੰ ਮਿਲਿਆ ਚਾਚੇ ਨੂੰ।
ਚੌਲ।
ਹਾਂ।
ਇੱਧਰ ਨੂੰ ਮੂੰਹ ਕਰਕੇ।
ਮੋਤੇ ਪੀੜੇ।
ਹੂੰ।
ਬੁੰਨੀ, ਪੌੜੇ, ਐਸੀਮ, ਪਾਣੀ।
ਹਾਂ ਹਾਂ। ਪਾੜੀਆ ਸਾਰੇ।
ਆ ਚਾਚੇ ਨੂੰ ਕਰਦੇ ਟੀਟੂ ਦਿਖਾ ਬੜਾ ਜਾ ਕੇ ਚਾਚੇ ਆ ਦੇਖ।
ਤੈਨੂੰ ਵੀ ਟੀਟੂ ਪੀਜ਼ਾ ਖਾਦਾ ਸੀ।
ਲੈ ਪੰਮੂ ਦੇਖ ਲੈ, ਪੰਮੂ ਇੱਧਰ ਨੂੰ ਕਰੀ ਕਰੀ। ਝੂਠ ਬੋਲਦੀ ਹੈ ਦੀਦੀ, ਕੁਛ ਨਹੀਂ ਤਾਂ ਸੁੱਕੀਆਂ ਰੋਟੀਆਂ ਦੀਆਂ ਘਰ।
ਹਾਂ।
ਹੂੰ।
ਫੋਟੋ ਦਿਖਾਵਾਂ?
ਨਾ
ਉੱਲੂ ਬਣਾਤਾ ਦੀਦੀ ਦਾ ਉੱਲੂ।
ਦਿਖਾਵਾਂ ਫੋਟੋ?
ਉੱਲੂ ਬਣਾਇਆ ਚਾਚੇ ਨੇ ਬਾਈ, ਕੁਛ ਨਹੀਂ ਲਿਆਂਦਾ ਹੈਗਾ।
ਹਾਂ, ਖਾਧਾ।
ਹੈਂ ਦਿਖਾ।
ਹਾਂ।
ਨਾ ਨਾ, ਖਾਦਾ ਨਹੀਂ ਹੈਗਾ।
ਹਾਂ, ਪਤਾ ਏ।
ਖਾਦਾ ਏ।
ਨਹੀਂ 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 ਨਹੀਂ, ਇੱਧਰ ਨੂੰ ਆ, ਮੂਹਰੇ ਨੂੰ ਮੂੰਹ ਕਰਕੇ ਰੱਖ ਮਾੜਾ ਜਿਹਾ।
ਖਾਦਾ ਏ।
ਦੀਦੀ ਨੂੰ ਦੱਸ ਦੇ ਕਿ ਪਲੇਟ ਭਰ ਕੇ ਚੱਲੀ ਦੀਦੀ ਅੱਜ।
ਹੈ।
ਹਾਂ, ਅੱਜ ਚੱਲੀ
ਹਾਂ।
ਹੀਲਾ ਹੋ ਗਿਆ।
ਆ। ਹਾਂ,
ਲੈ ਫਿਰ ਵੀ ਚਾਰ ਪੀਸ ਖਾਦੇ ਗੱਲੀ ਨੇ।
ਲੈ ਖਾਦੇ ਆ ਚਾਰ ਪੀਸ, ਲੈ ਖਾ ਲੂਗੀ ਤੂੰ ਚਾਰ ਪੀਸ?
ਹਾਂ।
ਦਬਦੀ ਖਾਦੇ ਆ ਕਿ ਦਬਦੀ ਮੈਂ ਕਿਤੇ?
ਪੰਮੂ ਦੇਖੀ ਹੈਂ, ਖਾਦੇ ਆ।
ਹਾਂ, ਚਾਰ।
ਲੈ ਬਈ, ਅੱਜ ਤਾਂ ਚਾਚਾ ਦਿਆਲ ਹੋ ਗਿਆ ਤਾਂ ਜਸ਼ਨ ਪਰ।
ਪਰਮ ਦਾ
ਹੈਂ ਜਸ਼ਨ ਓਏ,
ਠੀਕ ਹੋ ਗਿਆ।
ਹੀਲਾ ਹੋ ਗਿਆ ਕਹਿੰਦਾ ਦੀਦੀ ਦਾ।
ਹੈਂ ਹੀਲਾ ਹੋ ਗਿਆ
ਦੀਦੀ ਦਾ ਹੀਲਾ ਹੋ ਗਿਆ ਕਹਿੰਦਾ।
ਤੇਰਾ ਹੀ ਹੋ ਗਿਆ।
ਹਾਂ।
ਚੱਲ ਭਾਈ, ਤੇਰਾ ਇਹਦਾ ਵੀ ਹੋ ਗਿਆ ਹੀਲਾ।
ਹਿੱਲਾ।
ਹੈਂ।
ਚਲੋ।
ਚਲੋ ਠੀਕ ਆ ਬਾਈ, ਸਾਰੇ ਲੱਗੇ ਹੋਏ ਆਪਣੇ ਆਪਣੇ ਕੰਮ। ਦੀਦੀ ਨੇ ਸਾਨੂੰ ਫਿਕਰ ਤਾਂ ਵੀ ਰਹਿ ਜੂਗੀ, ਨਹੀਂ ਫਿਰ ਇਹਨੂੰ ਸ਼ਾਮ ਨੂੰ ਕੋਈ ਘਰ ਹੈਂ
ਹੀਲਾ ਕਰਨਾ ਪੈਣਾ ਤੇਰਾ। ਬਚਾਅ ਹੋ ਗਿਆ ਇਹਦਾ।
ਇਹ ਹੀਲਾ ਕਰਨਾ ਪੈਣਾ ਤਾਂ ਨਾ ਨਾ।
ਹੋ ਗਿਆ।
ਹੁਣ ਤਾਂ ਉਹ ਬੂਟ ਤਾਂ ਕਰਤੇ ਸਾਫ ਰੱਖ ਤੇ।
ਹੋ ਜਾਣੇ, ਬਸ ਉਹ ਪਾ ਲੈਣੇ ਧੋ ਤੇ।
ਆ ਬਾਈ ਠੰਡ ਆ ਹੁਣ, ਸਾਰੇ ਬੂਟ ਪਾਈ ਫਿਰਦੇ ਆ। ਸਰਦਾਰ ਨਹੀਂ ਹੈ ਹੁਣ, ਤੂੰ ਆਪਣਾ ਲੱਗ ਜਾ ਪਕਵਾਨ ਨੂੰ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਠੀਕ ਹੈ।
ਹਾਂਜੀ, ਉਹਦੇ ਬਿਨਾਂ ਤਾਂ ਸਰਦਾ ਨਹੀਂ ਹੈ।
ਹਾਂ, ਸ਼ਾਮ ਦਾ ਉਹ ਲੈ ਬਾਈ ਆ ਗਿਆ ਉਧਰ ਕਾਬੂ ਚਾਚੇ ਦੇ।
ਕਹਿੰਦਾ ਪਨੀਰ ਪਿਆ ਵਿੱਚ ਮੋਟਾ ਖਾਦਾ ਦਾ।
ਹਾਂ, ਜਸ਼ਨ ਹੈ ਤੀ ਆਈਟਮ ਆਈਸਕ੍ਰੀਮ। ਦੇਖ ਲੈ ਪੰਮੂ, ਕਿੰਨੀਆਂ ਕੋਲੀਆਂ ਖਾਧੀਆਂ ਨੇ?
6।
ਦੇਖ ਲੈ ਤੂੰ ਇੱਥੇ ਪੀ ਚੱਲ ਗਰਮ ਪਾਣੀ।
ਝੂਠ ਗੱਲ ਕੋਈ ਨਹੀਂ ਖਾਧੀ ਹੈਗੀ।
ਹਾਂ, ਖਾਧੀ ਹੈ।
ਇਹ ਖਾਧੀ ਹੈ?
ਚਲੋ ਬਾਈ, ਇੱਕ ਹੀ ਚੱਲੀ ਜਾਣ ਕੰਮ।
ਤੂੰ ਖਾਧੀ ਹੈ?
ਦਿਨ ਆ ਜਿਹੜਾ ਛਿਪਣ ਦਾ ਪੂਰਾ ਹੈ ਨਾ ਕਿਨਾਰੇ ਚੱਲ ਰਿਹਾ ਸਾਡਾ ਤਾਂ ਬਾਈ ਹਾਸੀ ਮਜ਼ਾਕ ਇੱਕਣਾ ਹੀ, ਸਾਰੇ ਹੀ ਬੈਠੇ ਆ ਆਪਣੇ ਆਪਣੀ ਕੰਮੀ। ਹਾਂ ਲੋ ਟੋਟਲੀ ਹਨਾ। ਜਸ਼ਨ ਅੱਜ ਸੰਡੇ ਦਾ ਨਾ ਤੈਂ ਸਿੰਬਰਿਆ ਨਾ ਵਿਹੜਾ ਕਰ ਜੀਤਾ।
ਨਾ, ਮੈਂ ਸੰਭਰ ਕੇ ਗਈ ਸੀਗੀ। ਇੱਕ ਕੰਮ ਦੇਖਦੇ ਨੇ ਕੱਪੜਿਆਂ ਦਾ, ਉਹ ਵੀ ਨਹੀਂ ਭੁੱਲ ਗਈ ਏ।
ਅੱਛਾ।
ਹਾਂ, ਟੀਵੀ ਦੇਖਿਆ ਇਹਨੇ ਰੱਜ ਕੇ ਫੋਨ ਚਲਾਇਆ।
ਪੋਚਾ ਮੈਂ ਲਾਇਆ, ਪੋਚਾ
ਹੈਂ?
ਪੋਚਾ ਲਾਤਾ ਤਾ ਜੀ।
ਅੰਦਰ, ਪੋਚਾ ਝਾੜੂ ਮੈਂ ਲਾਇਆ।
ਟੀਵੀ ਕਿਹਨੇ ਦੇਖਿਆ?
ਅੱਛਾ।
ਨਾ, ਟੀਵੀ ਫੋਨ ਚਲਾਇਆ ਨਾ।
ਹਾਂ
ਕੰਮ ਕਰਕੇ ਚਲਾਇਆ।
ਹਾਂ, ਪਰਮ ਦੇਖ ਲੈ, ਦੀਦੀ ਨੇ ਕਰਤਾ ਹੋਈ ਕੰਮ।
ਪਿੱਛੇ ਦੇ ਪਾਪਾ ਜੀ ਵੜ ਗਈਆਂ ਦੋ ਘੁੱਗੀਆਂ।
ਘੁੱਗੀਆਂ ਵਾੜਤੀਆਂ ਤੀ ਅੰਦਰ।
ਪੰਮੂ ਨੇ ਤਾਂ ਬਹੁਤ ਚਲਾਇਆ।
ਕਿੱਥੇ?
ਅੰਦਰ ਬਹੁਤ ਔਖੀਆਂ ਕੱਢੀਆਂ।
ਔਰੇ ਵੜ ਗਈਆਂ ਸੀ ਉੱਥੇ, ਕਦੇ ਉੱਧਰ ਨੂੰ ਆਏ ਆਏ ਆ।
ਅੰਦਰ ਬੂਆ ਕੋਲ ਤੇ ਫਿਰ 11 ਵਜੇ ਆ ਗਈ ਤੀ।
ਹੋਰ। ਹਾਂਜੀ।
ਠੀਕ
ਜਦ ਤੁਸੀਂ ਗਏ ਉਹਦੇ 15-20 ਮਿੰਟ ਬਾਅਦ ਆ ਗਈ।
ਠੀਕ।